ਸਵਾਗਤ ਹੈ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਚੇਤਨ ਕਾਸ਼ਾ। ਤਾਂ ਬੀਤੇ ਦਿਨੀ ਪੰਜਾਬ ਤੋਂ ਇੱਕ ਜੱਥਾ ਹੈ ਜਿਹੜਾ pakistan ਦੇ ਧਰਤੀ ਤੇ ਗਿਆ ਸੀ ਗੁਰਧਾਮਾਂ ਦੇ ਦਰਸ਼ਨਾਂ ਦੇ ਲਈ, ਤਾਂ ਇਸ ਦੌਰਾਨ ਜਦੋਂ ਉਹ ਜੱਥਾ ਵਾਪਸ ਪਰਤਿਆ ਤਾਂ ਇੱਕ ਵੱਡਾ ਖੁਲਾਸਾ ਹੋਇਆ ਸੀ ਕਿ ਕਪੂਰਥਲਾ ਦੇ ਪਿੰਡ ਅਮੈਨੀਪੁਰ ਦੀ ਰਹਿਣ ਵਾਲੀ ਇੱਕ ਮਹਿਲਾ ਸਰਬਜੀਤ ਕੌਰ, ਜੋ ਕਿ ਜੱਥੇ ਦੇ ਨਾਲ ਗੁਰਧਾਮਾਂ ਦੇ ਦਰਸ਼ਨਾਂ ਦੇ ਲਈ ਗਈ ਸੀ, ਪਰੰਤੂ ਵਾਪਸ ਨਹੀਂ ਪਰਤੀ ਹੈ। ਤੇ ਇਸ ਮਾਮਲੇ ਨੂੰ ਲੈ ਕੇ ਹੁਣ ਇੱਕ ਵੱਡਾ ਖੁਲਾਸਾ ਹੋ ਗਿਆ ਹੈ। ਸਰਬਜੀਤ ਕੌਰ ਹੁਣ pakistan ਦੇ ਵਿੱਚ ਰਹਿ ਕੇ ਸਰਬਜੀਤ ਕੌਰ ਨਹੀਂ ਬਲਕਿ ਹੁਣ ਉਹ ਨੂਰ ਹੁਸੈਨ ਬਣ ਚੁੱਕੀ ਹੈ, ਬਲਕਿ ਉਸ ਵੱਲੋਂ ਹੁਣ ਧਰਮ ਪਰਿਵਰਤਨ ਕੀਤਾ ਗਿਆ ਤੇ ਉਸ ਵੱਲੋਂ ਮੁਸਲਿਮ ਧਰਮ ਨੂੰ ਅਪਣਾ ਲਿਆ ਗਿਆ, ਜਿਸ ਦਾ ਖੁਲਾਸਾ ਇੱਕ ਸਰਟੀਫਿਕੇਟ ਰਾਹੀਂ ਹੋਇਆ ਹੈ, ਜੋ ਕਿ ਸ਼ੇਖੂਪੁਰਾ ਦੀ ਮਸਜਿਦ ਤੋਂ ਇੱਕ ਸਰਟੀਫਿਕੇਟ ਉਸ ਨੂੰ ਮਿਲਿਆ ਹੈ, ਜੋ ਕਿ ਕਾਫੀ ਤੇਜ਼ੀ ਦੇ ਨਾਲ ਵਾਇਰਲ ਵੀ ਹੋ ਰਿਹਾ। ਤੇ ਉਸ ਸਰਟੀਫਿਕੇਟ ਰਾਹੀਂ ਇਹ ਖੁਲਾਸਾ ਹੋਇਆ ਹੈ ਕਿ ਪਿੰਡ ਅਮੈਨੀਪੁਰ ਦੀ ਰਹਿਣ ਵਾਲੀ ਮਹਿਲਾ ਸਰਬਜੀਤ ਕੌਰ ਵੱਲੋਂ ਧਰਮ ਬਦਲ ਕੇ ਮੌਲਵੀ ਦੀ ਸਹਿਮਤੀ ਦੇ ਨਾਲ ਨਿਕਾਹ ਕਬੂਲ ਕੀਤਾ ਗਿਆ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਬੀਤੇ ਦਿਨੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਮੌਕੇ ਤੇ ਇਹ ਸੈਂਕੜੇ ਗਿਣਤੀ ਦੇ ਵਿੱਚ ਜਿਹੜੀ ਉਹ ਸੰਗਤ ਹੈ ਪੰਜਾਬ ਤੋਂ ਜਾਂ ਭਾਰਤ ਭਰ ਦੇ ਵਿੱਚੋਂ pakistan ਦੇ ਵਿੱਚ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਦੇ ਲਈ ਗਈ ਸੀ। ਤੇ ਇਸ ਦੌਰਾਨ ਇੱਕ ਕਪੂਰਥਲਾ ਦੇ ਪਿੰਡ ਅਮੈਨੀਪੁਰ ਦੀ ਰਹਿਣ ਵਾਲੀ ਮਹਿਲਾ, ਜਿਸ ਦਾ ਨਾਮ ਸਰਬਜੀਤ ਕੌਰ ਦੱਸਿਆ ਜਾ ਰਿਹਾ ਹੈ, ਉਹ ਵੀ ਉਕਤ ਜਥੇ ਦੇ ਨਾਲ pakistan ਦੇ ਵਿੱਚ ਗੁਰਧਾਮਾਂ ਦੇ ਦਰਸ਼ਨਾਂ ਦੇ ਲਈ ਗਈ ਸੀ, ਪਰੰਤੂ ਜਥੇ ਦੇ ਬਾਕੀ ਵਿਅਕਤੀ ਤਾਂ ਵਾਪਸ ਆ ਗਏ, ਪਰੰਤੂ ਸਰਬਜੀਤ ਕੌਰ ਹੈ ਜਿਹੜੀ ਉਹ ਵਾਪਸ ਭਾਰਤ ਨਹੀਂ ਪਰਤੀ। ਤੇ ਜਦੋਂ ਇਸ ਨੂੰ ਲੈ ਕੇ ਇਨਵੈਸਟੀਗੇਸ਼ਨ ਸ਼ੁਰੂ ਹੋਈ, ਜਾਂਚ ਪੜਤਾਲ ਸ਼ੁਰੂ ਹੋਈ, ਤਾਂ ਇਸ ਨੂੰ ਲੈ ਕੇ ਹੁਣ ਇੱਕ ਵੱਡਾ ਖੁਲਾਸਾ ਹੋਇਆ ਕਿ ਸਰਬਜੀਤ ਕੌਰ ਵੱਲੋਂ pakistan ਦੇ ਵਿੱਚ ਰਹਿ ਕੇ ਆਪਣਾ ਧਰਮ ਬਦਲ ਲਿਆ ਗਿਆ ਤੇ ਉਸ ਵੱਲੋਂ ਆਪਣਾ ਨਾਮ ਬਦਲ ਕੇ ਨੂਰ ਹੁਸੈਨ ਰੱਖ ਲਿਆ ਗਿਆ ਹੈ। ਤੇ ਇੱਕ ਸਰਟੀਫਿਕੇਟ ਰਾਹੀਂ ਇਹ ਸਾਰਾ ਖੁਲਾਸਾ ਹੋਇਆ ਹੈ, ਜੋ ਕਿ ਇੱਕ ਮਸਜਿਦ ਤੋਂ ਸਰਬਜੀਤ ਕੌਰ ਨੂੰ ਹਾਸਲ ਹੋਇਆ ਤੇ ਸਰਬਜੀਤ ਕੌਰ ਵੱਲੋਂ ਧਰਮ ਬਦਲ ਕੇ ਮੌਲਵੀ ਦੀ ਸਹਿਮਤੀ ਦੇ ਨਾਲ ਨਿਕਾਹ ਕਰ ਲਏ ਜਾਣ ਦਾ ਵੀ ਜਿਹੜਾ ਉਹ ਖੁਲਾਸਾ ਹੋ ਰਿਹਾ ਹੈ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.